ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਸਾਰੇ ਦਰਸ਼ਕਾਂ ਨੂੰ। ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਘਰ ਬੈਠੇ ਸਾਡੇ ਲੋਕ ਗੀਤ ਬੋਲੀਆਂ ਦਾ ਆਨੰਦ ਲੈ ਰਹੇ ਹੋਵੋਗੇ। ਤੇ ਸਾਉਣ ਮਹੀਨਾ ਬੀਤ ਗਿਆ ਬਹੁਤ ਸੋਹਣਾ, ਤੇ ਕੋਸ਼ਿਸ਼ ਕੀਤੀ ਆ ਕੁਛ ਇਸ ਮਹੀਨੇ ਨਾਲ ਜੋੜਨ ਦੀ ਤੁਹਾਨੂੰ। ਤੁਹਾਡਾ ਬਹੁਤ ਚੰਗਾ ਹੁੰਗਾਰਾ ਆਇਆ, ਉਹਦੇ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਹੁਣ ਆਪਾਂ ਉਸ ਚੀਜ਼ ਤੋਂ ਹਟ ਕੇ ਕੁਛ ਹੋਰ ਸ਼ੁਰੂ ਕਰਦੇ ਹਾਂ ਜੀ। ਅੱਜ ਨਵੀਆਂ ਜਿਹੀਆਂ ਬੋਲੀਆਂ ਮੈਂ ਲਿਖੀਆਂ ਸੀਗੀਆਂ, ਮਾਤਾ ਨੇ ਲਿਖਾਈਆਂ ਸੀਗੀਆਂ, ਤਾਂ ਉਹ ਬੋਲੀਆਂ ਅੱਜ ਤੁਹਾਨੂੰ ਆਪਾਂ ਸੁਣਾਉਂਦੇ ਹਾਂ। ਇਸੇ ਤਰ੍ਹਾਂ ਆਪਦਾ ਸਾਥ ਬਣਾਈ ਰੱਖਣਾ ਆਪਣੇ ਨਾਲ ਜੀ। ਇਸੇ ਤਰ੍ਹਾਂ ਆਪਾਂ ਰਲ ਮਿਲ ਕੇ ਆਪਣੇ ਵਿਰਸੇ ਨੂੰ ਜਿਉਂਦਾ ਰੱਖੀਏ। ਤੇ ਪੇਸ਼ ਹੈ ਪਿਆਰੀਆਂ ਜਿਹੀਆਂ ਬੋਲੀਆਂ। ਲੰਮੀ ਹੋਵਾਂ ਤਾਂ ਬੋਲੀ ਪਾਵਾਂ ਲਲਕਾਰ ਕੇ, ਮਧਰਾ ਜਿਹਾ ਬੰਦਾ ਜਿੰਦ ਰੱਖਦਾ ਸੰਵਾਰ ਕੇ, ਮਧਰਾ ਜਿਹਾ ਬੰਦਾ ਜਿੰਦ ਰੱਖਦਾ ਸਵਾਰ ਕੇ, ਮਧਰਾ ਜਿਹਾ ਬੰਦਾ ਜਿੰਦ ਰੱਖਦਾ ਸਵਾਰ ਕੇ। ਆਵੇ ਨਾਜਰਾ ਵੇਖ ਨਾਜਰਾ, ਆਵੇ ਨਾਜਰਾ ਵੇਖ ਨਾਜਰਾ, ਨੱਚਦਾ ਜੋੜਾ ਜੋੜਾ, ਧਮਾਲ ਦੇਖ ਪੈਂਦੀ ਆ ਗਿੱਧੇ ਨੂੰ ਆ ਗਿਆ ਲੋਹੜਾ। ਧਮਾਲ ਵੇਖ ਪੈਂਦੀ ਆ ਗਿੱਧੇ ਨੂੰ ਆ ਗਿਆ ਲੋਹੜਾ, ਧਮਾਲ ਵੇਖ ਪੈਂਦੀ ਆ ਗਿੱਧੇ ਨੂੰ ਆ ਗਿਆ ਲੋਹੜਾ। ਪੋਸਤ ਦਾ ਡੋਡਾ ਉਹਦੀ ਕੁੰਡੀ ਐ ਕਸੂਤੀ ਨੀ, ਐਡੀ ਕੀ ਤੂੰ ਜੈਲਦਾਰਨੀ, ਐਵੇਂ ਪਈ ਐ ਮਾੜਕ ਨਾਲ ਫੂਕੀ ਨੀ, ਐਡੀ ਕੀ ਤੂੰ ਜੈਲਦਾਰਨੀ, ਐਵੇਂ ਪਈ ਐ ਮਾੜਕ ਨਾਲ ਫੂਕੀ ਨੀ, ਐਡੀ ਕੀ ਤੂੰ ਜੈਲਦਾਰਨੀ। ਬਾਰੀ ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਇਆ ਫਲੀਆਂ ਕੁੜੀਆਂ ਪੰਜਾਬ ਦੀਆਂ, ਦੁੱਧ ਮੱਖਣਾ ਨਾਲ ਪਲੀਆਂ ਕੁੜੀਆਂ ਪੰਜਾਬ ਦੀਆਂ, ਦੁੱਧ ਮੱਖਣਾ ਨਾਲ ਪਲੀਆਂ ਕੁੜੀਆਂ ਪੰਜਾਬ ਦੀਆਂ, ਦੁੱਧ ਮੱਖਣਾ ਨਾਲ ਪਲੀਆਂ ਕੁੜੀਆਂ ਪੰਜਾਬ ਦੀਆਂ। ਮੁੰਡੇ ਦੀ ਮਾਮੀ ਨੱਚਦੀ ਐ ਤੇ ਮਾਸੀ ਖਿੜ ਖਿੜ ਹੱਸਦੀ ਏ, ਦੋਹਾਂ ਨੇ ਬੋਲੀ ਪਾਈ ਐ, ਉਹਨਾਂ ਨੱਚ ਨੱਚ ਧਰਤ ਹਿਲਾਈ ਐ, ਉਹਨਾਂ ਨੱਚ ਨੱਚ ਧਰਤ ਹਿਲਾਈ ਐ, ਉਹਨਾਂ ਨੱਚ ਨੱਚ ਧਰਤ ਹਿਲਾਈ ਏ। ਤੇਰੇ ਲੌਂਗ ਦਾ ਲਿਸ਼ਕਾਰਾ ਸਾਨੂੰ ਲੱਗਦਾ ਬੜਾ ਪਿਆਰਾ, ਲੌਂਗ ਦਾ ਲਿਸ਼ਕਾਰਾ ਸਾਨੂੰ ਲੱਗਦਾ ਬੜਾ ਪਿਆਰਾ, ਹੋ ਜੂ ਬੱਲੇ ਬੱਲੇ, ਨੀ ਤੂੰ ਨੱਚ ਕੇ ਦਿਖਾ ਲੱਕ ਹਿੱਲੇ ਹਿੱਲੇ, ਨੀ ਤੂੰ ਨੱਚ ਕੇ ਦਿਖਾ ਲੱਕ ਹਿੱਲੇ ਹਿੱਲੇ, ਨੀ ਤੂੰ ਨੱਚ ਕੇ ਦਿਖਾ ਲੱਕ ਹਿੱਲੇ ਹਿੱਲੇ।
25 ਖੂਹਾਂ ਦਾ ਪਾਣੀ ਪੀਨੀ ਆਂ ਨਿਤਾਰ ਕੇ, 25 ਖੂਹਾਂ ਦਾ ਪਾਣੀ ਪੀਨੀ ਆਂ ਨਿਤਾਰ ਕੇ। ਸਿਰ ਉੱਤੇ ਫੁਲਕਾਰੀ ਨੱਚਾਂ ਅੱਡੀ ਮਾਰ ਮਾਰ ਕੇ, ਸਿਰ ਉੱਤੇ ਫੁਲਕਾਰੀ ਨੱਚਾਂ ਅੱਡੀ ਮਾਰ ਮਾਰ ਕੇ, ਸਿਰ ਉੱਤੇ ਫੁਲਕਾਰੀ ਨੱਚਾਂ ਅੱਡੀ ਮਾਰ ਮਾਰ ਕੇ। 25 ਖੂਹਾਂ ਦਾ ਪਾਣੀ ਪੀਨੀ ਆਂ ਨਿਤਾਰ ਕੇ, 25 ਖੂਹਾਂ ਦਾ ਪਾਣੀ ਪੀਨੀ ਆਂ ਨਿਤਾਰ ਕੇ। ਮੈਂ ਪੰਜਾਬਣ ਜੱਟੀ ਬੋਲੀ ਪਾਵਾਂ ਲਲਕਾਰ ਕੇ, ਮੈਂ ਪੰਜਾਬਣ ਜੱਟੀ ਬੋਲੀ ਪਾਵਾਂ ਲਲਕਾਰ ਕੇ, ਮੈਂ ਪੰਜਾਬਣ ਜੱਟੀ ਬੋਲੀ ਪਾਵਾਂ ਲਲਕਾਰ ਕੇ। ਚਾਵਾਂ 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 ਪੈਰਾਂ ਦੇ ਵਿੱਚ ਜੰਨਤ ਜਿਹਦੇ, ਸਿਰ ਤੇ ਠੰਡੀਆਂ ਛਾਵਾਂ, ਵੀ ਅੱਖਾਂ ਦੇ ਵਿੱਚ ਨੂਰ ਰੱਬ ਦਾ, ਅੱਖਾਂ ਦੇ ਵਿੱਚ ਨੂਰ ਰੱਬ ਦਾ, ਮੂੰਹ ਤੇ ਰਹਿਣ ਦੁਆਵਾਂ ਦੁਨੀਆ ਦਿਖਾਉਣ ਵਾਲੀਆਂ, ਰਹਿਣ ਸਲਾਮਤ ਮਾਵਾਂ ਦੁਨੀਆ ਦਿਖਾਉਣ ਵਾਲੀਆਂ, ਰਹਿਣ ਸਲਾਮਤ ਮਾਵਾਂ ਦੁਨੀਆ ਦਿਖਾਉਣ ਵਾਲੀਆਂ, ਰਹਿਣ ਸਲਾਮਤ ਮਾਵਾਂ ਦੁਨੀਆ ਦਿਖਾਉਣ ਵਾਲੀਆਂ। ਰਹਿੰਦਾ ਹੱਸਦਾ ਤੇ ਖੁਸ਼ ਬਾਗੋ ਬਾਗ ਵੀਰਨਾ, ਸਾਡੇ ਘਰ ਦੇ ਤਾਂ ਖੁੱਲ੍ਹ ਗਏ ਭਾਗ ਵੀਰਨਾ, ਸਾਡੇ ਘਰ ਦੇ ਤਾਂ ਖੁੱਲ੍ਹ ਗਏ ਭਾਗ ਵੀਰਨਾ, ਸਾਡੇ ਘਰ ਦੇ ਤਾਂ ਖੁੱਲ੍ਹ ਗਏ ਭਾਗ ਵੀਰ।